ਇਤਨੀਆਂ ਇੱਛਾਵਾਂ ਨੇ, ਇਤਨੀਆਂ ਆਸਾਂ ਨੇ, ਕਿਵੇਂ ਜੀਵੀਏ, ਕਿਵੇਂ ਭਵ ਸਾਗਰ ਨੂੰ ਪਾਰ ਕਰੀਏ? ਗੁਰੂ ਨਾਨਕ ਦੇਵ ਜੀ ਦੱਸਦੇ ਨੇ, ਆਸਾ ਮਾਏ ਨਿਰਾਸੋ। ਰਾਮਕਲੀ ਰਾਗ ਵਿੱਚ ਹੋਰ ਕਈ ਸ਼ਬਦ ਨੇ। ਆਸਾ ਮਾਏ ਨਿਰਾਸ ਵਲਾਏ, ਨੇਚੋ ਨਾਨਕ ਕਰਤੇ ਪਾਏ। ਨਿਸ਼ਚੈ ਕਰਕੇ ਜਾਣੋ, ਉਸ ਨੂੰ ਕਰਤੇ ਪੁਰਖ ਦੀ ਪ੍ਰਾਪਤੀ ਹੋ ਜਾਂਦੀ। ਕਿਸ ਨੂੰ? ਜੋ ਆਸਾ ਦੇ ਚ ਨਿਰਾਸ਼ ਹੋ ਕੇ ਰਹਿੰਦਾ ਹੈ। ਤੇ ਆਸਾ ਦੇ ਚ ਨਿਰਾਸ਼ ਕਿਸ ਤਰ੍ਹਾਂ ਰਹੀਏ? ਆਸਾ ਪੂਰੀ ਹੋ ਗਈ ਹੈ ਤੇ ਮਨੁੱਖ ਨੂੰ ਇਹ ਸਮਝਣਾ ਚਾਹੀਦਾ ਹੈ, ਇਸ ਵਾਸਤੇ ਪੂਰੀ ਹੋਈ ਹੈ, ਪਰਮਾਤਮਾ ਦੀ ਆਸਾ ਵੀ ਇਹੀ ਸੀ, ਉਹ ਵੀ ਇਹੀ ਚਾਹੁੰਦਾ ਸੀ, ਉਹਦੀ ਇੱਛਾ ਵੀ ਇਹੀ ਸੀ, ਤਾਂ ਪੂਰੀ ਹੋਈ ਹੈ। ਮੇਰੀ ਇੱਛਾ ਇਸ ਕਰਕੇ ਪੂਰੀ ਹੋਈ ਹੈ ਕਿ ਪਰਮਾਤਮਾ ਦੀ ਇੱਛਾ ਵੀ ਇਹੀ ਸੀ, ਤਾਂ ਪੂਰੀ ਹੋਈ ਹੈ। ਤੇ ਜੇ ਮੇਰੀ ਇੱਛਾ ਨਹੀਂ ਪੂਰੀ ਹੋਈ ਕੋਈ, ਤੇ ਮੈਂ ਇੱਛਾ ਬੜੀ ਕੀਤੀ, ਤਾਂ ਫਿਰ ਸਮਝ ਲੈਣਾ ਚਾਹੀਦਾ ਪਰਮਾਤਮਾ ਦੀ ਇੱਛਾ ਕੁਝ ਹੋਰ ਹੈ, ਉਹਦੀ ਰਜ਼ਾ 'ਚ ਰਾਜ਼ੀ ਰਹਿਣਾ ਚਾਹੀਦਾ। ਇਹ ਢੰਗ ਹੈ। ਸਾਰੀਆਂ ਇੱਛਾਵਾਂ ਸਾਡੀਆਂ ਨਹੀਂ ਪੂਰੀਆਂ ਹੁੰਦੀਆਂ, ਕਿਸੇ ਦੀਆਂ ਵੀ।